ਦੋਸਤੋ, ਇਹ ਫਿਨਲੈਂਡ ਦਾ ਸ਼ਹਿਰ ਟੱਟੀ ਛੋਟਾ ਜਿਹਾ ਸ਼ਹਿਰ ਹੈ, ਜਿਸ ਨੂੰ ਦਿਖਾਉਣ ਦੀ ਮੈਂ ਤੁਹਾਨੂੰ ਕੋਸ਼ਿਸ਼ ਕਰ ਰਿਹਾ। ਇਸ ਦੇ ਮਨਮੋਹਕ ਨਜ਼ਾਰੇ ਤੁਸੀਂ ਆਪਣੇ ਚੈਨਲ ਤੇ ਦੇਖ ਰਹੇ ਹੋ ਤੇ ਬੜਾ ਹੀ ਪਿਆਰਾ ਤੇ ਸੋਹਣਾ ਸ਼ਹਿਰ ਹੈ। ਮੌਸਮ ਵੀ ਅੱਜ ਘੁੰਮਣ ਵਾਲੇ ਯਾਤਰੀ ਦਾ ਸਾਥ ਦੇ ਰਿਹਾ, ਨਹੀਂ ਤਾਂ ਬਰਸਾਤ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ ਜਾਂ ਤੇਜ਼ ਹਵਾਵਾਂ ਚੱਲਦੀਆਂ ਨੇ, ਫਿਰ ਉਸ ਤਰ੍ਹਾਂ ਦੇ ਮੌਸਮ ਦੇ ਵਿੱਚ ਮੁਸਾਫਰ ਨੂੰ ਬੜੀ ਤਕਲੀਫ ਹੁੰਦੀ ਹੈ ਜੋ ਦੂਰੋਂ ਆ ਕੇ ਇਹਨਾਂ ਸਥਾਨਾਂ ਨੂੰ ਦੇਖਣ ਆਇਆ ਹੋਵੇ। ਇੱਥੇ ਇੱਕ ਗੱਲ ਨੋਟ ਕਰੋ, ਆਪਣੇ ਬੜੇ ਬੜੇ ਮੋਟਰਸਾਈਕਲ, ਕਾਰਾਂ ਖੜ੍ਹੀਆਂ ਹੁੰਦੀਆਂ ਨੇ, ਪਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਸਾਈਕਲ ਖੜ੍ਹੇ ਨੇ ਸਾਰੇ। ਸਾਈਕਲ ਚਲਾਉਣ ਦਾ ਬੜਾ ਸ਼ੌਕ ਹੈ। ਪਿਕਚਰਾਂ 'ਚ ਤੁਸੀਂ ਆਮ ਦੇਖ ਵੀ ਰਹੇ ਹੋਵੋਗੇ ਕਿਸ ਤਰ੍ਹਾਂ ਦੇ ਸਾਈਕਲ ਨੇ ਇਹ। ਬੜੀਆਂ ਪਿਆਰੀਆਂ ਖੂਬਸੂਰਤ ਬਿਲਡਿੰਗਾਂ। ਹਾਂ, ਪਰ ਤੁਸੀਂ ਇੱਥੇ ਵੀ ਇੱਕ ਚੀਜ਼ ਨੂੰ ਮਿਸ ਕਰ ਰਹੇ ਹੋਵੋਗੇ ਕਿ ਗੰਦਗੀ ਕਿਤੇ ਨਹੀਂ ਹੈ। ਗੰਦਗੀ ਦਾ ਨਾਮੋ ਨਿਸ਼ਾਨ ਤੁਹਾਨੂੰ ਨਹੀਂ ਮਿਲਦਾ ਹੈਗਾ।